ਪਈ ਹੋਈ ਰੇਡ ਬੰਟੀ ਦੀ, ਚਾਰ ਜਾਫੀਆਂ ਵਿੱਚੋਂ ਪੰਡੋਰੀ ਵਾਲਾ ਇਸ ਲਈ ਕੋਸ਼ਿਸ਼ ਕਰ ਰਿਹਾ।
ਟਾਈਮ ਦੇ ਵਿੱਚ ਸਰਦਾਰੀ ਲੋਪੋਂ ਵਾਲਿਆ, ਉਧਰ ਬਾਬੇ ਨੇ ਸ਼ੀਰੇ ਸ਼ੰਮੀ ਬਰੇ ਨੇ ਐਲਾਨ ਕਰ ਦਿੱਤਾ ਹੈ ਵੀ ਅੱਜ ਵੈਸਟ ਜਿਹੜਾ ਘੱਟੋ ਘੱਟ ਅਠਾਰਾਂ ਕਬੱਡੀਆਂ ਪਾਵੇਗਾ। ਉਹਦੇ ਕਿੰਨੇ ਪੁਆਇੰਟ ਹੋਣਗੇ ਉਹ ਗੱਲ ਬਾਤ ਹੀ ਹੋਵੇਗੀ, ਪਰ ਰੇਡਰ ਨੂੰ ਜ਼ਰੂਰੀ ਹੋਵੇਗਾ ਵੀ ਅਠਾਰਾਂ ਕਬੱਡੀਆਂ ਪਾਵੇਗਾ। ਪਰ ਵੇਖੋ ਸਾਹਮਣੇ ਬੰਟੀ, ਬੰਟੀ ਡੱਕਿਆ ਗਿਆ ਹੈ।
ਸਾਡੀ ਖੇਡ ਦਾ ਮੁੰਡਾ, ਟੀਮ ਦਾ ਨਾਂ ਬੇ ਪਲੰਟੀ ਹੈ। ਇਹ ਬੰਟੀ ਕੋਲੀਆਂ ਵਾਲ ਦਾ ਜਸਵਿੰਦਰ ਸਿੰਘ ਦਾ ਪੁੱਤਰ।
ਪੱਚੀ ਸੌ ਰੁਪਏ ਲੱਗਾ ਹੋਇਆ ਪ੍ਰਗਟ ਸੰਧੂ ਉਹਨਾਂ ਦੇ ਗਰੁੱਪ ਦੇ ਵੱਲੋਂ। ਹੁਣ ਵੇਖਦੇ ਵੀ ਪੱਚੀ ਸੌ, ਪੱਚੀ ਸੌ, ਪੱਚੀ ਸੌ, ਪੱਚੀ ਸੌ, ਪੱਚੀ ਸੌ, ਸ਼ਰਨਾ, ਸ਼ਰਨਾ, ਬੰਟੀ ਹੀ ਕੋਲ। ਬਾਅਦ ਦੇ ਵਿੱਚ ਕਿਤੇ ਸਾਡੇ ਨਾਲ ਖਿੱਚਾ ਤਾਣੀ ਨਾ ਹੋਵੇ, ਜ਼ਰੂਰ ਧਿਆਨ ਰੱਖਿਓ। ਆਹ ਨੌਜਵਾਨ ਦੀ ਤੀਜੀ ਰੇਡ ਪੱਚੀ ਸੌ ਦੀ, ਪੱਚੀ ਸੌ ਦੀ।
ਇਹ
ਸੀਚੇ ਵਾਲੀ ਲਈ ਇੱਕ ਹਜ਼ਾਰ ਰੁਪਇਆ ਰਾਣਾ ਸਾਡਾ ਵੀਰ ਐਮਸੀ ਤੇ ਪੱਟੇ ਉਹਨਾਂ ਵੱਲੋਂ ਆ ਫੜਿਓ।
ਰੇਡਰ ਹੈ, ਵੱਡਾ ਨਾਂ ਹੈ ਕਬੱਡੀ ਦੇ ਵਿੱਚ, ਪਰ ਸਾਹਮਣੇ ਵੇਖਦਾ ਵੀ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਦੀ ਟੀਮ ਦਾ ਹੈ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼। ਔਰ ਨਾਮ ਸਰਾਏ ਤੇ ਜੰਟੀ ਅਮਰੀਕਾ ਵਾਲਾ ਸਾਡਾ ਵੀਰ ਹਰ ਜੈਂਗੋ ਕਹਿੰਦਾ ਧੱਕ ਤੇ ਪੈਣੀ ਪੈਣੀ ਆ।
ਤੇ ਪੈਣੀ ਹੈ।
ਸਾਹਮਣੇ ਬੰਟੀ ਦੀ ਰਾਰ ਦਾ ਐਲਾਨ ਕੀਤਾ ਹੋਇਆ ਹੈ। ਹਰ ਵੇਖਦਾ ਹੈ ਵੀ ਕੋਸ਼ਿਸ਼ ਸੱਤੂ ਦੀ।